ਇਤਿਹਾਸ ਜਾਗਦੇ ਨੇ ਜਾਂ ਤਾਂ ਪੰਨਿਆਂ ਅੰਦਰ ਜਾਂ ਫਿਰ ਇਮਾਰਤਾਂ ਅੰਦਰ। ਕਿਲ੍ਹਾ ਮੁਬਾਰਕ ਪੰਜਾਬ ਦਾ ਸਭ ਤੋਂ ਪੁਰਾਣਾ ਕਿਲ੍ਹਾ, ਜਿੱਥੇ ਇਤਿਹਾਸ ਦੇ ਪੰਨੇ ਅੱਜ ਵੀ ਸਾਹ ਲੈ ਰਹੇ ਨੇ। ਅੱਜ ਅਸੀਂ Untoldd Bathinda 'ਚ ਤੁਹਾਨੂੰ ਲੈ ਕੇ ਚੱਲਾਂਗੇ ਸੋਹਣੀ ਵਿਰਾਸਤ ਦੀ ਕਹਾਣੀ ਵੱਲ। ਇਹ ਕਿਲ੍ਹਾ ਮੁਬਾਰਕ ਸਿਰਫ ਇਤਿਹਾਸ ਦਾ ਹਿੱਸਾ ਨਹੀਂ, ਬਠਿੰਡੇ ਦੀ ਇੱਕ ਪਹਿਚਾਣ ਹੈ। ਬਾਹਰ ਸਟਾਲ ਲੱਗੀਆਂ ਨੇ, ਹੱਥ ਦੀਆਂ ਬਣੀਆਂ ਚੀਜ਼ਾਂ ਤੇ ਟ੍ਰੈਡੀਸ਼ਨਲ ਖਾਣਾ, ਸਭ ਕੁਝ ਬਠਿੰਡਾ ਦੀ ਮਿੱਟੀ ਦੀ ਖੁਸ਼ਬੂ ਨਾਲ ਭਰਪੂਰ ਹੈ। ਕਿਲ੍ਹਾ ਮੁਬਾਰਕ ਦੀਆਂ ਦੀਵਾਰਾਂ ਤੇ ਵਕਤ ਦੇ ਨਿਸ਼ਾਨ ਹਨ। ਕਹਿੰਦੇ ਹਨ ਕਿ ਕਿਲ੍ਹਾ 1100 ਸਾਲ ਪੁਰਾਣਾ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਰਾਣੀ ਰਾਜੀਆ ਸੁਲਤਾਨ ਨੂੰ ਕੈਦ ਕੀਤਾ ਗਿਆ ਸੀ। ਇਤਿਹਾਸ ਦੇ ਇਹ ਪੱਥਰ ਅੱਜ ਵੀ ਉਹਨਾਂ ਕਹਾਣੀਆਂ ਨੂੰ ਸੁਣ ਰਹੇ ਹਨ। ਕਿਲ੍ਹਾ ਮੁਬਾਰਕ ਅੰਦਰ ਬਣਿਆ ਗੁਰੂ ਘਰ ਸਭ ਤੋਂ ਪਵਿੱਤਰ ਸਥਾਨ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਆਪਣੇ ਸਫ਼ਰ ਦੇ ਦੌਰਾਨ ਤੇ ਇਹ ਪਵਿੱਤਰ ਜਗ੍ਹਾ ਅੱਜ ਵੀ ਸਾਲ ਭਰ ਸੰਗਤ ਨਾਲ ਭਰੀ ਰਹਿੰਦੀ ਹੈ। ਕਿਲ੍ਹਾ ਮੁਬਾਰਕ 'ਚ ਲੋਕ ਸਿਰਫ ਫਿਰਦੇ ਹਨ, ਬੱਚੇ ਖੇਡਦੇ ਹਨ ਤੇ ਇੱਥੇ ਆਉਂਦੀਆਂ ਫੈਮਲੀਜ਼ ਨੂੰ ਇਹ ਵਿਰਾਸਤ ਯਾਦ ਦਿਵਾਉਂਦੀਆਂ ਹਨ ਕਿ ਪੁਰਾਣੀ ਬਠਿੰਡਾ ਦੇ ਲੋਕ ਕਿੱਦਾਂ ਦੇ ਸੀ ਤੇ ਇਹ ਕਹਾਣੀ ਬਹੁਤ ਸੋਹਣੀਆਂ ਥਾਵਾਂ ਬਾਰੇ ਵੀ ਦੱਸਦੀ ਹੈ। ਕਿਲ੍ਹਾ ਮੁਬਾਰਕ ਸਿਰਫ ਪੱਥਰਾਂ ਦੀ ਇਮਾਰਤ ਨਹੀਂ, ਬਲਕਿ ਬਠਿੰਡੇ ਦੀ ਰੂਹ ਹੈ ਤੇ ਅਸੀਂ ਇੱਥੇ ਪੁਰਾਣੀਆਂ ਤੋਪਾਂ ਵੀ ਦੇਖੀਆਂ, ਜਿੱਥੇ ਇਤਿਹਾਸ, ਧਰਮ ਤੇ ਸੰਸਕ੍ਰਿਤ ਇੱਕ ਦੂਜੇ ਨਾਲ ਜੁੜਦੇ ਹਨ। ਇਹ ਹੈ ਛੋਟੀ ਜਿਹੀ ਝਲਕ Untoldd Bathinda ਦੀ। ਜੁੜੇ ਰਹੋ ਹੋਰ ਕਹਾਣੀਆਂ ਜਾਣਨ ਲਈ ਅਨਟੋਲਡ ਪੇਜ ਬਠਿੰਡਾ। ਧੰਨਵਾਦ।